ਜੰਡਿਆਲਾ ਗੁਰੂ ਤੋਂ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕੁਝ ਅਣਪਛਾਤੇ ਵਿਅਕਤੀ ਪੰਪ ਦੇ ਕਰਿੰਦਿਆਂ ਨਾਲ ਠੱਗੀ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਮੁਤਾਬਿਕ ਅਣਪਛਾਤੇ ਵਿਅਕਤੀ ਪੰਪ ਤੋਂ ਸੱਤਰ ਤੋਂ ਅੱਸੀ ਹਜ਼ਾਰ ਦਾ ਤੇਲ ਡਰੱਮਾਂ ਵਿੱਚ ਪਵਾ ਕੇ ਫਰਾਰ ਹੋ ਗਏ। ਇਹ ਸਾਰੀ ਘਟਨਾ ਪੰਪ ਤੇ ਲੱਗੇ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋ ਗਈ। ਇਸ ਘਟਨਾ ਸੰਬੰਧੀ ਪੰਪ ਮਾਲਕ ਵੱਲੋਂ ਪੁਲਿਸ ਨੂੰ ਵੀ ਸੂਚਿਤ ਕੀਤਾ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਸੀਸੀਟੀਵੀ ਦੇ ਆਧਾਰ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਜੰਡਿਆਲਾ ਗੁਰੂ ਤੋਂ ਕਵਲਜੀਤ ਸਿੰਘ ਲਾਡੀ ਦੇ ਨਾਲ ਸੁਖਜਿੰਦਰ ਸਿੰਘ ਦੀ ਰਿਪੋਰਟ।
ਬਸ ਬਿਆਨ ਲਿਖ ਕੇ ਪਰਚਾ ਦੇ ਰਹੇ ਆ। ਟਰਾਲੀ ਦੇ ਉੱਤੇ ਤੁਸੀਂ ਵੀ ਦੇਖ ਹੀ ਲਿਆ, ਚਾਰ ਬੰਦੇ ਆਏ ਆ, ਇੱਕ ਅ, ਟਰੈਕਟਰ ਤੇ ਸੀ, ਦੋ ਅ, ਤਿੰਨ ਕਾਰ ਦੇ ਵਿੱਚ ਆ। ਉਹਨਾਂ ਨੇ ਤਿੰਨ ਡਰਮ ਭਰਵਾਏ ਆ। ਇੱਕ ਗੱਡੀ ਦੇ ਵਿੱਚ ਸਵਿਫਟ ਡਿਜ਼ਾਇਰ ਹੈਗੀ ਆ ਛੋਟੀ ਡਿੱਗੀ ਵਾਲੀ, ਉਹਦੇ ਵਿੱਚ ਤੇਲ ਪਵਾ ਕੇ ਉਹ ਬਿਨਾਂ ਪੈਸੇ ਦਿੱਤੇ ਦੌੜ ਗਏ। ਉਹਦਾ ਅਸੀਂ ਚਾਰ ਚਾਰ ਲੱਗਦੇ ਆ, ਚਾਰ ਹੀ ਦੱਸੇ।
ਇਹ ਟੋਟਲ ਕਿੰਨੇ ਜਾਣੇ ਬੰਦੇ ਹੈਗੇ ਸੀ ਜੀ? ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਕਈ ਵਾਰਦਾਤਾਂ ਜਿਹੜੀਆਂ ਹੋਈਆਂ ਵਾ, ਹੁਣ ਤੱਕ ਦੀ ਉਹਨਾਂ ਉੱਪਰ ਕੀ ਕਾਰਵਾਈ ਕੀਤੀ ਗਈ ਹੈ ਜੀ?
ਪਹਿਲਾਂ ਦਾ ਤਾਂ ਇਹਨਾਂ ਦੀ ਕੋਈ ਮੇਰੇ ਤਾਂ ਨੋਟਿਸ ਨਹੀਂ ਗਿਆ ਇਹੋ ਜਿਹੀ ਪਹਿਲਾਂ ਦੀ, ਲੇਕਿਨ ਜਿਹੜੀ ਵੀ ਨੋਟਿਸ 'ਚ ਆਉਂਦੀ ਇਮੀਡੀਏਟ ਪਰਚਾ ਦੇ ਕੇ ਤਾਂ ਉਹਦੀ ਕਾਰਵਾਈ ਕਰੀਦੀ ਹੈ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਇਆ ਉਹਨਾਂ?
ਹਾਂਜੀ ਹਾਂਜੀ, ਆ ਤੁਹਾਡੇ ਸਾਹਮਣੇ ਹੀ ਆ, ਉਹ ਦੇਖੇ ਦੇਖ ਰਹੇ ਆ ਅੰਮ੍ਰਿਤਸਰ ਸਾਈਡ ਦੀ ਅਹ, ਇੱਧਰਲੀ ਸਾਈਡ ਨੂੰ ਗਏ ਆ ਉਹ ਟਰੈਕਟਰ ਟਰਾਲੀ ਤੇ।
ਕਿੰਨੇ ਦਾ ਜਿਹੜਾ ਤੇਲ ਪਵਾਇਆ ਗਿਆ ਜੀ?
ਲਗਭਗ ਪਝੱਤਰ ਤੋਂ ਅੱਸੀ ਹਜ਼ਾਰ ਦੇ ਵਿੱਚ ਹੈਗਾ।